ਇਹ ਬੱਕਲੇ ਆ ਕੇ ਜਦੂਰ ਹੈ ਬਾਬਾ ਸਾਹਿਬ ਜਿਹੜਾ ਖੜਾ ਜਦੂਰ ਕਰ ਦੋਤਾ ਇੱਥੇ ਇੱਕ ਉਹ ਦੇਖੋ ਮੋਨੂ ਤੂੰ ਤਾਂ ਸਾਈਡ ਤੇ ਹੋ ਗਿਆ ਯਾਰ ਉਹਨੇ ਜੋ ਫੇਸ ਤੇ ਸ਼ੌਟ ਕੀਤੀ ਆ ਜਿਹਨੂੰ ਕਰਿਓ ਮਰਦੇ ਆ ਨਾ ਸਾਰੇ ਹੋ ਗਿਆ ਮਹਾ ਨਹੀਂ ਉਹ ਜੋ ਹੋ ਰਿਹਾ ਹੈ ਸਾਡੇ ਕਮਰਚੀਰ ਪੂਰੇ ਅਸਰ ਤੋਂ ਆਪਿਆ ਨਹੀਂ ਉਹ ਕੀਤਾ ਆ ਤੂੰ ਜਿਹੜੀਆਂ ਬੰਦੇ ਪਾਤੀ ਹੋਰ ਮਰਨ ਕਰਦੇ ਪਿਆ ਯਾਰ ਲੱਗਦਾ ਹੈ ਚੈੱਕ ਕਰ ਲੈਣੇ ਆ ਮੈਂ ਤੁਹਾਨੂੰ ਕਹ ਰਿਹਾ ਨਹੀਂ ਸਮਝ ਨਹੀਂ ਪਹੁੰਚੇਗਾ ਨਵਾਂ ਫਾਗਨ ਕਰਾ ਫਿਰ ਸਾਨੂੰ ਵੀ ਬੰਦਾ ਚੈੱਕ ਕਰ ਰਹੇ ਨੇ ਵੈਰੀਫਾਈ ਕਰਵਾਉਣਾ ਬੜਾ ਹੋਜੀ ਵੀਰਾਂ ਲੱਗਿਆ ਸਾਰੇ ਸਭ ਤੋਂ ਗਿਆਨਾ ਸਭ ਤੋਂ ਪਹਿਲਾਂ ਪਰਚੀ ਦੀ ਗੱਣਾ ਚਾਹਣਾ ਜਿਹੜੇ ਆਪਾਂ ਬਿਲ ਬੰਦੇ ਨੂੰ ਆਇਡੈਂਟੀਫਾਈ ਕਰਕੇ ਪਾਸੇ ਆਈਏ ਸਾਰੇ ਕੁਝ ਹੋ ਜੂਗਾ ਉਹਨਾਂ ਛੋਕਾ ਹੀ ਹੈਗਾ ਜੀ ਆ ਵੀ ਇੰਦਰ ਲਗਾ ਸਾਰਾ ਉਸ ਤੋਂ ਜਦੋਂ ਰਿਪੋਰਟ ਕਰੋਗੇ ਆਇਡੈਂਟੀਫਾਈ ਵਾਲਾ ਇਸ ਨੂੰ ਪਹਿਲਾਂ ਸਥਿਤੀ ਕਲੀਅਰ ਕਰੋਗੇ ਐਸਐਸਪੀ ਸਾਹਿਬ ਮਿਲਿਆ ਕਿ ਨਹੀਂ ਉਸੇ ਕੁਝ ਨਹੀਂ ਹੋਇਆ ਮੈਂ ਫੋਟੋਆਂ ਮੰਗਾਈਆਂ ਕਰਕੇ ਉਹਨੂੰ ਤੁਸੀਂ ਮੌਕੇ ਤੇ ਦੇਖ ਲਓ ਹੋਇਆ ਕਿ ਨਹੀਂ ਹੋਇਆ ਛੋਕਾ ਹੋਣਾ ਸਾਰੇ ਕਿਸੇ ਭਾਈ ਦਾ ਸਰਜਾ ਪੰਡ ਨੰਗਲ ਵਿਖੇ ਜਿਹੜਾ ਬਾਬਾ ਸਾਹਿਬ ਭਿੰਰਾਉ ਜੀ ਦਾ ਬੁੱਤ ਲੱਗਾ ਹੈਗਾ ਉਹਨੂੰ ਖਾਲਸਤਾਨੀ ਸਮਰਥਕਾਂ ਨੇ ਫੇਰ ਦੁਬਾਰਾ ਟਾਰਗੇਟ ਕੀਤਾ ਹੈਗਾ ਇੱਕ ਨਾਲ ਸਕੂਲ ਲੱਗਦਾ ਹੈਗਾ ਪ੍ਰਾਇਮਰੀ ਸਕੂਲ ਉਹਦੇ ਵਿੱਚ ਵੀ ਖਾਲਸਤਾਨੀ ਸਮਰਥਕਾਂ ਨੇ ਨਾਰੇ ਨਾਰੇ ਲਗਾਏ ਹੈਗੇ ਆ ਤੇ ਬਾਬਾ ਸਾਹਿਬ ਦੇ ਬੁੱਤ ਨੂੰ ਫੇਰ ਖੰਡਾ ਤੇ ਕੀਤਾ ਹੈਗਾ ਉਹਨਾਂ ਦੇ ਬੁੱਤ ਤੇ ਜਿਹੜੀ ਕਾਲੀ ਸਪਰੇ ਮਾਰੀ ਹੈਗੀ ਆ ਤੁਸੀਂ ਮੁੱਖ ਦੇ ਪੁੱਛੋ ਕੀ ਸਾਰਾ ਮਾਮਲਾ ਹੈਗਾ ਕੁਝ ਪਤਾ ਲੱਗਾ ਕਿਉਂਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਐ ਇਥੇ ਉਹ ਸਵੇਰੇ ਜਦੋਂ ਸਾਨੂੰ ਪਤਾ ਲੱਗਾ ਸੀ ਕਿਸੇ ਨੌਜਵਾਨ ਨੇ ਦੱਸਿਆ ਸੀ ਕਿ ਸਕੂਲ ਦੇ ਅੰਦਰ ਖਾਲਸਾਣੀ ਜੰਦਾਬਾਦ ਦੇ ਨਾਰੇ ਲਿਖਿਆ ਅਸੀਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਅਸੀਂ ਜਿਹੜਾ ਸਟੈਚੂ ਦੇ ਗਾਰਨਰ ਨਹੀਂ ਦੇਖ ਸਕਿਆ ਉਹ ਦੁਬਾਰਾ ਅਸੀਂ ਸਟੈਚੂ ਨੂੰ ਜਦੋਂ ਦੇਖਿਆ ਉਹਦੇ ਉੱਤੇ ਕਾਲੋ ਲੱਗੀ ਹੋਈ ਆ ਔਰ ਅਸੀਂ ਫਿਰ ਕੋ ਕਰਨੀ ਸ਼ੁਰੂ ਕੀਤੀ ਦੁਬਾਰਾ ਪੁਲਿਸ ਨੂੰ ਕਿਹਾ ਕਿ ਇਹ ਕੱਲਾ ਖਾਲਸਾਣੀ ਜੰਦਾਬਾਦ ਸਕੂਲ ਵਿੱਚ ਨਹੀਂ ਲਿਖਿਆ ਗਿਆ 바ਵਾ ਸਾਹਿਬ ਦਾ ਸਟੈਚੂ ਨੂੰ ਦੁਬਾਰਾ ਫਿਰ ਖੰਡਤ ਕਰਨ ਦੀ ਕੋਸ਼ਿਸ਼ ਕੀਤੀ ਆ ਜੀ ਔਰ ਜਦੋਂ ਅਸੀਂ ਇਹ ਦੇਖਿਆ ਔਰ ਹੁਣ ਪਿੰਡ ਦਾ ਹੀ ਨੌਜਵਾਨ ਜਿਹੜਾ ਆਪਣੇ ਬਰਦਰ ਨੂੰ ਚੜਾਉਣ ਲਈ ਰਾਤ ਨਿਕਲਿਆ ਸੀ ਇੱਥੋਂ 에어ਪੋਰਟ ਤੇ ਔਰ ਉਹਨੇ ਸਾਨੂੰ ਜਾਣਕਾਰੀ ਦਿੱਤੀ ਆ ਕਿ ਰਾਤੀ ਜਦੋਂ ਮੈਂ 1 ਵਜੇ ਨਿਕਲਿਆ ਇੱਥੋਂ ਤਾਂ 1 ਵਜੇ ਪੁਲਿਸ ਦੀ ਗੱਡੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਸੀ ਜੇਕਰ ਪੁਲਿਸ ਇੱਥੇ ਮੌਜੂਦ ਸੀ ਇਹਦਾ ਮਤਲਬ ਹੈ ਪੁਲਿਸ ਨੇ ਤੋਂ ਪਹਿਲਾਂ ਜਾਂ ਫਿਰ ਜੇ ਸਾਫ਼ ਕੀਤਾ ਗਿਆ ਤਾਂ ਪੁਲਿਸ ਵਾਲਿਆਂ ਨੇ ਸਾਫ਼ ਕੀਤਾ ਇਹ ਸਾਰੀ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਵੀ ਹੁਣ ਮੁੰਡੇ ਦੇ ਦਸਮ ਤਾਬਕ ਸ਼ੱਕ ਦੇ ਘੇਰੇ ਚ ਆ। ਜੀ ਇਹ ਮੁੰਡਾ ਸਾਡਾ ਨੌਜਵਾਨ ਇੱਥੇ ਹੀ ਖੜਾ ਪਿੰਡ ਦਾ। ਜੀ ਇਹ ਇਹਨੇ ਸਾਨੂੰ ਦੱਸਿਆ ਕਿ 1 ਵਜੇ ਜਦੋਂ ਪੁਲਿਸ ਦੀ ਗੱਡੀ ਵੀ ਇੱਥੇ ਆ ਗਈ ਤੇ ਪੁਲਿਸ ਮੁਲਾਦ ਗਈ ਇੱਥੇ। ਠੀਕ ਆ ਜਿਹਦਾ ਹੁਣ ਪਤਵੰਤ ਸਿੰਘ ਪੰਨੂ ਦੇ ਦੁਆਰਾ ਫੇਰ ਵੀਡੀਓ ਨਸ਼ਰ ਕਰ ਦਿੱਤੀ ਹੈਗੀ ਆ ਦੁਆਰਾ ਦੁਆਰਾ ਫੇਰ ਉਹ ਇਦਾਂ ਦੀ ਹਰਕਤਾਂ ਕਰਦਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਜੀ। ਦੇਖੋ ਜ્યાં ਤਾਂ ਉਹ ਭਾਰਤ ਦੀ ਧਰਤੀ ਤੇ ਆਵੇ ਤਾਂ ਸਮਾਜ ਉਹਨੂੰ ਦੱਸੂਗਾ ਕਿ ਤੂੰ ਗਿਆ ਚੀਜ਼ਾਂ ਔਰ ਬਾਬਾ ਸਾਹਿਬ ਡਾਕਟਰ ਮੇਡਗਰ ਦੀ ਕਿਛੀ ਅਕਿਸ ਦੇਸ਼ ਦੇ ਅੰਦਰ ਔਰ ਅਸੀਂ ਉਹਨੂੰ ਔਰ ਚੇਤਾਵਨੀ ਨਹੀਂ ਦਿੰਦੇ ਆ ਜੇਕਰ ਉਹ ਆਪਣੇ ਅਸਲੀ ਬਾਪ ਦਾ ਪੁੱਤਰ ਆ ਤਾਂ ਪੰਜਾਬ ਔਰ ਭਾਰਤ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਉਪਸ਼ਬਦ ਵੀ ਬੋਲ ਕੇ ਦਿਖਾਵੇ ਖੰਡਤ ਕਰਨ ਦਾ ਦੂਰ ਦੀ ਗੱਲ ਆ ਉਹਨੂੰ ਬੰਦੇ ਦਾ ਪੁੱਤ ਬਣਾ ਲਿਆ ਠੀਕ ਆ ਜਿਹੜਾ ਇਹ ਬੁੱਤ ਨੂੰ ਦੂਜੀ ਵਾਰੀ ਟਾਰਗੇਟ ਕੀਤਾ ਗਿਆ ਤੁਹਾਡਾ ਕੀ ਸਟੈਪ ਹੈਗਾ ਅਗਲਾ ਦੇਖੋ ਮੈਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਜੇਰੇ ਤੁਸੀਂ ਨੌਜਵਾਨ ਨਕੋਦਰ ਤੋਂ ਫੜੇ ਆ ਨਕੋਦਰ ਤੋਂ ਲੈ ਕੇ ਫਲੋਰ ਨੰਗਲ ਦਾ ਬਕਵਾ ਜਿਹੜਾ ਕਾਫੀ ਆ ਉਰੇ ਵਕਵੇ ਦੇ ਵਿੱਚ ਵਿੱਚ ਬਹੁਤ ਸਾਰੇ ਸਟੈਚੂ ਬਾਬਾ ਸਾਹਿਬ ਡਾਕਟਰ ਅਮਰਿੰਦਰ ਕਰਦੇ ਆਂਦੇ ਹੋਣੇ ਆ। ਜੀ। ਉਹਨਾਂ ਨੇ ਨੰਗਲ ਹੀ ਕਿਉਂ ਟਾਰਗੇਟ ਕੀਤਾ? ਕਿਤੇ ਨੰਗਲ ਦੇ ਵੀ ਕਿਸੇ ਦੀ ਜੜ ਤਾਂ ਇਹ ਇਸ ਖਾਲਸਤਾਨੀ ਜਿੰਦਾਬਾਦ ਫੋਰਸ ਨਾਲ ਤਾਂ ਨਹੀਂ ਜੁੜਿਓ। ਜੀ। ਪਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੋਕ ਕਰ ਰਹੇ ਹਾਂ। ਹੁਣ ਮੈਨੂੰ ਪੱਕਾ ਯਕੀਨ ਹੁੰਦਾ ਜਾ ਰਿਹਾ। ਕਿ ਕਿਤੇ ਨਾ ਕਿਤੇ ਨੰਗਲ ਵਿੱਚੋਂ ਵੀ ਉਹਨਾਂ ਦੇ ਪੈਰੋਕਾਰ ਬੈਠੇ ਆ ਜਿਹੜੇ ਗੰਦੀ ਮਨਸਤਾ ਰੱਖਦੇ ਆ ਸਮਾਜ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰਦੇ। ਠੀਕ ਆ। ਕੀ ਸਟੈਪ ਥੋੜਾ ਕੀ ਹੈਗਾ ਉਹਨਾਂ ਦਾ? ਉਹਦਾ ਸਟੈਪ ਸਖਤ ਆ। ਔਰ ਅਸੀਂ ਮੰਨਦਾ ਨਹੀਂ ਇਹਦੀ ਕਰ ਸਕਦੇ ਕਿ ਐਦਾਂ ਦਾ ਇੱਕ ਨੌਣੇ ਹਰਕਤ ਜੜੀ ਆ ਉਹ ਕਰ ਰਹੇ ਆ ਬਾਰ-ਬਾਰ ਔਰ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਪਹਿਲਾਂ ਵੀ ਸਾਡੇ ਸਟੇਟ ਪ੍ਰੈਜ਼ੀਡੈਂਟ ਮਾਨਜੋਗ ਗੁਰਤਾਪ ਸਿੰਘ ਕ੍ਰਿਮਪੁਰੀ ਨੇ ਸਰਕਾਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਕਿ ਤੁਸੀਂ ਆਪਣੀ ਨੀਂਦ ਤਿਆਗੋ ਜਿੱਥੇ-ਇੱਥੇ ਮਹਾਪੁਰਸ਼ਾਂ ਦੇ ਸਟੈਚੂ ਲੱਗੇ ਆ ਉਹਨਾਂ ਦਾ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਆ ਪਰ ਸਰਕਾਰ ਪੂਰੀ ਤਰ੍ਹਾਂ ਫੇਲ ਹਰ ਬਾਰ ਬਾਬਾ ਸਾਹਿਬ ਦਾ ਨਰਾਦਰ ਹੋ ਰਿਹਾ ਸਰਕਾਰ ਨੇ ਹਲੇ ਤੱਕ ਇੱਕ ਵੀ ਕੈਮਰਾ ਲਾਉਣ ਦਾ ਕੋਈ ਇੱਥੇ ਪ੍ਰਬੰਧ ਨਹੀਂ ਕੀਤਾ ਅਸੀਂ ਪੰਚਾਇਤ ਵੱਲੋਂ ਇੱਥੇ ਕੈਮਰੇ ਲਗਾਏ ਸੀ ਔਰ ਜਿਹਦੇ ਵਿੱਚ ਥੋੜੇ ਚਿਰ ਬਾਅਦ ਆਪਾਂ ਕੋ ਫੁਟੇਜ ਆ ਜਾਣੀ ਆ ਕਿਹਨਾਂ ਨੇ ਸਪਰੇ ਨਾਲ ਖੰਡਤ ਕੀਤਾ ਔਰ ਕਿਹਨਾਂ ਨੇ ਸਾਫ਼ ਕੀਤਾ ਜੇਕਰ ਕਿਸੇ ਵਿਅਕਤੀ ਨੇ ਬਿਨਾਂ ਦੱਸੇ ਸਾਡੇ ਬਿਨਾਂ ਜਾਣਕਾਰੀ ਤੋਂ ਸਾਫ਼ ਕੀਤਾ ਉਹ ਵੀ ਸਾਡੀ ਨਿਗਾਹ ਦੇ ਵਿੱਚ ਦੋਸ਼ੀ ਹੈ ਸਰ ਜਿਹੜਾ ਇਹ ਫਲੋਰ ਦੇ ਨਜ਼ਦੀਕ ਨੰਗਲ ਵਿਖੇ ਬਾਬਾ ਸਾਹਿਬ ਉਹ ਭਿੰਮਰਾ ਉਹ ਮੇਟਕਾਰੀ ਦਾ ਬੋਤਲ ਲੱਗਾ ਹੈਗਾ ਉਹਨੂੰ ਦੂਸਰੀ ਵਾਰ ਖਾਲਸਤਾਨੀ ਸਮਰਥਕਾਂ ਨੇ ਉਹਨੂੰ ਖੰਡਨਤ ਕੀਤਾ ਹੈਗਾ ਨਾਲ ਲੱਗਦੇ ਸਕੂਲ ਵਿੱਚ ਖਾਲਸਤਾਨੀ ਜਿੰਦਾਬਾਦ ਦੇ ਨਾਰੇ ਵੀ ਲਗਾਏ ਹੈਗੇ ਆ ਪਬਲਿਕ ਇਕੱਠੀ ਹੋਈ ਹੈਗੀ ਆ ਰੋਹ ਵਿੱਚ ਹੈਗੀ ਆ ਤੁਸੀਂ ਮੌਕੇ ਤੇ ਆਏ ਹੋ ਸਰ ਕੀ ਮਾਮਲਾ ਸਰ ਹੈਗਾ ਵੀਡੀਓ ਵਾਇਰਲ ਹੋ ਗਿਆ ਉਸ ਪੁਲਤੀ ਅਜੇ ਮੌਕੇ ਤੇ ਆਏ ਆ ਪ੍ਰਿੰਟ ਦੇ ਵਿੱਚ ਕਿ ਕਿ ਮੌਤਵਰ ਬਰਤਾਲ ਕਰਕੇ ਦੇਖਣੇ ਕੀ ਹੈ ਠੀਕ ਆ ਤੇ ਸਾਰੇ ਇੱਥੇ ਸੀਸੀਡੀ ਕੈਮਰਾ ਵੀ ਲੱਗਾ ਹੋਇਆ ਉਹਦੀ ਪਰਤਾਲੀ ਅਜੇ ਪਰਤਾਲ ਸ਼ੁਰੂ ਕਰ ਰਹੇ ਆ ਜੀ ਉਸ ਤੋਂ ਬਾਅਦ ਇੱਕ ਕਨਕਲੂਜਨ ਰਿਪੋਰਟ ਨਿਕਲੇਗੀ ਠੀਕ ਆ ਓਕੇ